ਸਰਕਾਰ ਨੇ ਕੋਈ ਮੈਨੂੰ ਨਹੀਂ ਕੱਢਿਆ, ਸਰਕਾਰ ਨੂੰ ਮੈਂ ਛੱਡ ਕੇ ਆਇਆ। ਐਮਐਲਏਸ਼ਿਪ ਨੂੰ ਮੈਂ ਠੁੱਡ ਮਾਰ ਕੇ ਆਇਆ। ਆਪਣੀ ਨਲਾਇਕੀ ਨਹੀਂ ਮੰਨ ਰਹੀ ਸਰਕਾਰ, ਭਗਵੰਤ ਮਾਨ ਦੀ ਸਰਕਾਰ। ਅੱਜ ਤੇ ਬਹੁਤ ਕੁਝ ਬੋਲੀ ਜਾ ਰਹੇ ਆ ਲੋਕ, ਮਜ਼ਾਕ ਉਡਾ ਰਹੇ ਇਹਨਾਂ ਦਾ। ਮੈਂ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਹੈ ਕਿ ਜਿਹੜੇ ਲੋਕ ਮੇਰੇ ਤੇ ਇਲਜ਼ਾਮ ਲਗਾ ਰਹੇ ਆ, ਉਹਨਾਂ ਦਾ ਵੀ ਕੱਖ ਨਾ ਰਵੇ। ਜੇ ਮੈਂ ਇਦਾਂ ਦੇ ਮਾੜੇ ਕੰਮ ਕੀਤੇ ਆ ਤਾਂ ਮੇਰਾ ਵੀ ਕੱਖ ਨਾ ਰਵੇ। ਭਗਵੰਤ ਮਾਨ ਤੱਕ ਉਹ Pen Drive ਬੜੀ ਜਲਦੀ ਪਹੁੰਚੇ ਜਾ ਰਹੀ ਹੈ। ਭਗਵੰਤ ਮਾਨ, ਅਜੇ ਵੀ ਮੈਂ ਉਹਨਾਂ ਨੂੰ ਸਮੇਂ ਦੇ ਰਿਹਾ, ਕਿਸੇ ਵੀ ਜਲਸੇ 'ਚ, ਕਿਸੇ ਵੀ ਰੈਲੀ 'ਚ, ਕਿਸੇ ਵੀ ਜਗ੍ਹਾ ਦੇ ਉੱਤੇ ਮੈਨੂੰ ਬੁਲਾ ਲੈਣ ਤੇ ਵਧੀਆ ਰਹੇਗਾ। ਨਹੀਂ ਤੇ ਜਿਸ ਦਿਨ ਇਹ ਘੜਾ ਭਰ ਗਿਆ, ਜਦੋਂ ਘੜਾ ਕਦੇ ਭਰ ਜਾਏ ਨਾ ਜਾਨ, ਉਹ 'ਚ ਹੋਰ ਪਾਣੀ ਪਾਈਏ ਤੇ ਘੜਾ ਫਟ ਜਾਂਦਾ। ਘੜਾ ਕਿਤੇ ਫਟ ਨਾ ਜਾਵੇ। ਮੁੱਖ ਮੰਤਰੀ ਸਾਨੂੰ ਮੈਂ ਇਹੀ ਕਹਾਂਗਾ ਕਿ ਜਿੰਨੇ ਕਿ ਮਾੜੇ ਕਰਮ ਤੁਸੀਂ ਮੇਰੇ ਤੇ ਇਲਜ਼ਾਮ ਲਗਾ ਰਹੇ ਹੋ, ਮੇਰੀ ਤੇ ਜਿਹੜੀ ਤੱਕ ਜਲੰਧਰ ਵੈਸਟ 'ਚ ਹੀ, ਜਲੰਧਰ ਸੈਂਟਰ 'ਚ ਕੌਣ ਚਲਾ ਰਿਹਾ? ਅਗਰ ਪੰਜਾਬ 'ਚ ਭਗਵੰਤ ਮਾਨ ਮੁੱਖ ਮੰਤਰੀ ਬਣ ਗਏ, ਕੇਜਰੀਵਾਲ ਕਹਿੰਦਾ ਸੀ ਇੱਕ ਮਹੀਨੇ ਮੈਂ ਨਸ਼ਾ ਖਤਮ ਕਰਾਂਗੇ, ਅੱਜ ਉਨੱਤੀ ਮਹੀਨੇ ਹੋ ਗਏ ਸਰਕਾਰ ਨੂੰ, ਉਨੱਤੀ ਗੁਣਾ ਜ਼ਿਆਦਾ ਨਸ਼ਾ ਹੋ ਗਿਆ। ਜਿੰਨੀ ਗੰਦੀ ਰਾਜਨੀਤੀ ਭਗਵੰਤ ਮਾਨ ਜੀ ਨੇ ਕਰ ਦਿੱਤੀ ਹੈ ਨਾ, ਲੋਕਾਂ ਦਾ ਅੱਜ ਮਨੋਬਲ ਟੁੱਟ ਗਿਆ।
jalandharwest ਦੇ ਵਿੱਚ ਚੋਣਾਂ ਹੋ ਰਹੀਆਂ ਨੇ ਤਾਂ ਇਸ ਚੋਣਾਂ ਦੇ ਵਿੱਚ ਕੇਂਦਰ ਬਿੰਦੂ ਨੇ ਅਨੁਰਾਗ, ਸ਼ੀਤਲ ਅਨੁਰਾਗ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਉਹ ਸ਼ਖਸ ਦੀ ਜਿਸ ਦੇ ਵਿੱਚ ਕਿ ਸਿਆਸਤ ਘੁੰਮਦੀ ਹੈ। ਦੋ ਹਜ਼ਾਰ ਬਾਈ ਚੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਬਣੇ, ਉਸ ਤੋਂ ਬਾਅਦ ਅਸਤੀਫਾ ਦਿੱਤਾ ਜਾਂਦਾ, ਉੱਥੇ ਬਾਈ ਇਲੈਕਸ਼ਨ ਹੁੰਦੀ ਹੈ। ਪਰ ਅੱਜ ਦੀ ਡੇਟ 'ਚ ਸੱਤਾ ਦੇ ਗਲਿਆਰੇ 'ਚ ਅਗਰ ਕੋਈ ਨਾਂ ਵੱਜਦਾ ਹੈ ਤਾਂ ਸ਼ੀਤਲ ਅੰਗੁਰਾਲ, ਚਾਹੇ ਆਮ ਆਦਮੀ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ। ਪਰ ਆਖਿਰਕਾਰ ਕੀ ਕਾਰਨ ਨੇ ਕਿ ਸ਼ੀਤਲ ਅੰਗੁਰਾਲ ਇਸ ਵੇਲੇ ਭਾਜਪਾ 'ਚ ਗਏ ਤੇ ਜਿਹੜੇ ਉਹਨਾਂ ਤੇ ਐਲੀਗੇਸ਼ਨ ਲੱਗ ਰਹੇ ਨੇ, ਆਖਿਰਕਾਰ ਉਹਨਾਂ ਦਾ ਸੱਚ ਕੀ ਹੈ? ਅੱਜ ਜਵਾਬ ਲੈਣ ਵਾਸਤੇ ਅਸੀਂ ਉਹਨਾਂ ਕੋਲ ਪੁੱਜੇ ਹਾਂ। ਅੰਗੁਰਾਲ ਸਾਹਿਬ, ਤੁਹਾਡੇ ਤੇ ਸਵਾਲ ਤੇ ਇੱਕੋ ਹੀ ਹੈ ਕਿ ਜੋ ਦੁਨੀਆ ਦੇ ਮਾੜੇ ਕੰਮ ਹੈ ਉਹ ਤੁਹਾਡੇ ਵੱਲੋਂ ਕੀਤੇ ਗਏ।
ਬਹੁਤ ਬਹੁਤ ਧੰਨਵਾਦ ਭਾਜੀ, ਤੁਸੀਂ ਇੰਨੀ ਦੂਰੋਂ ਆਏ ਹੋ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ। ਜਿਹੜੀ ਮੇਰੀ ਲੜਾਈ ਹੈ ਉਹ ਵੀ ਸੱਚ ਝੂਠ ਦੀ ਹੈ।
ਹੂੰ
ਅੱਜ ਤੁਸੀਂ ਕਹਿ ਰਹੇ ਹੋ ਕਿ ਬੜੇ ਬੁਰੇ ਕੰਮ, ਮਾੜੇ ਕੰਮ ਸਾਰੇ,
ਸਰਕਾਰ ਇਹ ਕਹਿ ਰਹੀ ਹੈ, ਬਾਕੀ ਕਹਿ ਰਹੇ ਨੇ ਜੋ ਲੋਕ ਤੁਹਾਡੇ ਤੇ ਆਰੋਪ ਲਗਾ ਰਹੇ ਨੇ।
ਸਿਰਫ ਦੋ ਮਹੀਨੇ 'ਚ ਸਾਰੇ ਬੁਰੇ ਕੰਮ ਹੋ ਗਏ।
ਹੂੰ
ਸਰਕਾਰ ਨੇ ਕੋਈ ਮੈਨੂੰ ਨਹੀਂ ਕੱਢਿਆ, ਸਰਕਾਰ ਨੂੰ ਮੈਂ ਛੱਡ ਕੇ ਆਇਆ।
ਹੂੰ
ਐਮਐਲਏਸ਼ਿਪ ਨੂੰ ਮੈਂ ਠੁੱਡ ਮਾਰ ਕੇ ਆਇਆ। ਇਸ ਕਰਕੇ ਸ- ਜਿਹੜੀ ਸਰਕਾਰ ਕਹਿੰਦੀ ਸੀ ਇਮਾਨਦਾਰ ਸਰਕਾਰ, ਇਮਾਨਦਾਰਾਂ ਦੀ ਪਾਰਟੀ, ਅੱਜ ਉਹ ਲੋਕ ਮੇਰੇ ਨੂੰ ਕਹਿ ਰਹੇ ਆ ਕਿ ਜਿਨ੍ਹਾਂ ਨੂੰ ਅੱਜ ਪੂਰਾ ਪੰਜਾਬ ਤਰਾਹੀ ਤਰਾਹੀ ਕਹਿ ਰਿਹਾ। ਮੈਂ ਪੁੱਛਣਾ ਚਾਹੁੰਦਾ ਕਿ ਕਦੀ ਸੁਣਿਆ ਸੀ ਕਦੀ ਕੋਈ ਐਮਐਲਏ ਜਿਹਦੀ ਪੌਣੇ ਦੋ ਲੱਖ ਤਨਖਾਹ ਹੋਵੇ, ਬੱਤਾ ਪੁੱਤਾ ਪਾ ਕੇ ਡੇਢ ਪੌਣੇ ਦੋ ਲੱਖ ਰੁਪਏ ਆਉਂਦਾ ਮੈਨੂੰ, ਕਾਰ ਮਿਲੀ ਹੋਈ ਸੀ, ਘਰ ਮਿਲਿਆ ਹੋਇਆ ਸੀ, ਗਨਮੈਨ ਕੋਲ ਸੀ, ਪੂਰੀ ਇੱਜ਼ਤ ਸੀ, ਪਰ ਸੀ ਕਿ ਇਕੱਲਾ ਕਿਤਾਬਾਂ ਦੇ ਵਿੱਚ। ਇਕੱਲੇ ਐਮਐਲਏ ਬਣਨ ਦੇ ਨਾਲ ਸਾਰਾ ਕੁਝ ਨਹੀਂ ਮਿਲਦਾ। ਮੇਰੇ ਕੁਝ ਆਪਣੇ ਵੀ ਜਿਹੜੇ ਲੋਕਾਂ ਨਾਲ ਕਮਿਟਮੈਂਟ ਸੀ ਉਹ ਵੀ ਚਾਹੀਦੀਆਂ ਸੀ।
ਉਹ ਕਹਿੰਦੇ ਤੁਸੀਂ ਕੀਤਾ ਹੀ ਕੁਝ ਨਹੀਂ। ਅਗਰ ਸ- ਅ, ਗਲੀਆਂ ਨਾਲੀਆਂ ਬੇਸਿਕ ਦੀ ਗੱਲ ਕੀਤੀ ਜਾਵੇ ਨਾ ਤੇ ਸੀਵਰੇਜ ਨਾ ਕੁਝ ਹੋ ਹੀ ਨਹੀਂ ਸਕਿਆ ਅੱਜ ਤੱਕ, ਇਹ ਸਾਰੇ ਕੰਮ ਕੁਝ ਕਰਾਏ ਨਹੀਂ ਗਏ।
ਕਰਾਣੇ ਕਿਹਦੇ ਕੋਲ ਸੀ? ਮੇਅਰ ਤੇ ਛੱਬੀ ਮਹੀਨੇ ਦਾ ਜਲੰਧਰ ਦਾ ਮੇਅਰ ਹੀ ਨਹੀਂ ਹੈਗਾ।
ਆਪਣੀ ਨਲਾਇਕੀ ਨਹੀਂ ਮੰਨ ਰਹੀ ਸਰਕਾਰ, ਭਗਵੰਤ ਮਾਨ ਦੀ ਸਰਕਾਰ। ਅੱਜ ਤੇ ਬਹੁਤ ਕੁਝ ਬੋਲੀ ਜਾ ਰਹੇ ਆ, ਲੋਕ ਮਜ਼ਾਕ ਉਡਾ ਰਹੇ ਇਹਨਾਂ ਦਾ, ਲੋਕ ਹੱਸ ਰਹੇ ਆ ਕਿ ਯਾਰ ਕਿੱਦਾਂ ਦੇ ਲੋਕ ਬੇਵਕੂਫਾਂ ਦੀ ਗੱਲਾਂ ਕਰ ਰਹੇ ਆ। ਜਲੰਧਰ ਕਾਰਪੋਰੇਸ਼ਨ ਦੇ ਅੰਦਰ ਮੇਅਰ ਨਹੀਂ ਹੈਗਾ ਛੱਬੀ ਮਹੀਨਿਆਂ ਦਾ, ਨੌ ਮਹੀਨਿਆਂ ਦੇ ਵਿੱਚ ਛੇ ਵਾਰੀ ਕਮਿਸ਼ਨਰ ਬਦਲ ਗਿਆ। ਕੋਈ ਕਮਿਸ਼ਨਰ ਇੱਥੇ ਲੱਗ ਕੇ ਰਾਜੀ ਨਹੀਂ ਹੈ ਕਿ ਇੱਦਾਂ ਦੇ ਹਾਲਾਤ ਹੈ। ਕੈਟ ਦੀ ਰਿਪੋਰਟ ਆ ਗਈ ਹੈ, ਜਿਹੜਾ ਨਰਿੰਦਰ ਮੋਦੀ ਵੱਲੋਂ ਭੇਜਿਆ ਪੈਸਾ ਇੱਕ ਹਜ਼ਾਰ ਕਰੋੜ ਰੁਪਈਆ, ਨੌ ਸੌ ਇਕਿਆਸੀ ਕਰੋੜ ਰੁਪਈਆ ਘੁਟਾਲਾ ਹੋ ਗਿਆ ਸਮਾਰਟ ਸਿਟੀ ਦਾ, ਉਹਦੀ ਕੋਈ ਜਾਂਚ ਨਹੀਂ, ਕੋਈ ਉਹਦੇ ਜਵਾਬ ਨਹੀਂ। ਅੱਜ ਅਫਸਰਸ਼ਾਹੀ ਹੈਵੀ ਹੋ ਗਈ ਹੈ। ਜੋ ਮੈਂ ਜਿੰਨਾ ਮਰਜ਼ੀ ਜਲੰਧਰ ਡਿਵੈਲਪਮੈਂਟ ਕਰਾਉਣੀ ਹੋਵੇ, ਸਿੱਧੇ ਐਮ ਐਲ ਏ ਜੇਬ 'ਚ ਪੈਸੇ ਨਹੀਂ ਆਉਂਦੇ।
ਪਰ ਦੜੇ ਸੱਟੇ ਦੇ ਆਰੋਪ ਵੀ ਤੁਹਾਡੇ ਤੇ ਲੱਗ ਰਹੇ ਨੇ, ਕਹਿੰਦੇ ਦੜਾ ਸੱਟਾ ਤੱਕਨ ਤੁਸੀਂ ਖਿਲਾ ਰਹੇ ਹੋ।
ਮੈਂ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਹੈ ਕਿ ਜਿਹੜੇ ਲੋਕ ਮੇਰੇ ਤੇ ਇਲਜ਼ਾਮ ਲਗਾ ਰਹੇ ਆ, ਉਹਨਾਂ ਦਾ ਵੀ ਕੱਖ ਨਾ ਰਵੇ। ਜੇ ਮੈਂ ਇੱਦਾਂ ਦੇ ਮਾੜੇ ਕੰਮ ਕੀਤੇ ਆ ਤਾਂ ਮੇਰਾ ਵੀ ਕੱਖ ਨਾ ਰਵੇ। ਇਹੀ ਅਰਦਾਸ ਸਵੇਰੇ ਸ਼ਾਮੀ ਆਪਣੇ ਪਰਮਾਤਮਾ ਅੱਗੇ ਕਰਦਾ। ਬਾਕੀ ਬੜੀ ਸੋਚਣ ਵਾਲੀ ਗੱਲ ਹੈ ਕਿ ਜੇ ਮੁੱਖ ਮੰਤਰੀ ਅੱਜ ਇਹ ਗੱਲ ਕਹਿ ਰਿਹਾ ਕਿ ਮੇਰੇ ਹੀ ਸਾਰੇ ਕੰਮ ਸੀ, ਦੜੇ ਸੱਟੇ ਮਾਫੀਆ ਦੇ ਸਾਰੇ ਕਬਜ਼ੇ ਮੈਂ ਹੀ ਕਰਾਉਣਾ, ਜਿੰਨਾ ਕੰਮ ਸਾਰਾ ਮੇਰਾ ਹੀ ਹੈ, ਤੇ ਫਿਰ ਨੈਤਿਕ ਆਧਾਰ ਦੇ ਉੱਤੇ ਸੀਐਮ ਨੂੰ ਅਸਤੀਫਾ ਦੇਣਾ ਚਾਹੀਦਾ, ਕਿਉਂਕਿ ਮੇਰੀ ਤਾਕਤ ਵੀ ਜ਼ਿਆਦਾ ਮੇਰੀ ਹੋਈ, ਤਾਕਤ ਮੇਰੀ ਹੋਈ ਫਿਰ ਜ਼ਿਆਦਾ।
ਕਾਰਨ ਕੱਲ ਕਿਉਂਕਿ ਹੂੰ
ਜੇ ਮੇਰੇ ਕਹਿਣ ਤੇ ਪੁਲਿਸ ਚੱਲਦੀ ਹੈ, ਸਾਰੀ ਸਰਕਾਰ ਤੰਤਰ ਜੰਤਰ ਸਾਰਾ ਮੈਂ ਚਲਾਉਣਾ ਪਿਆ, ਤੇ ਫਿਰ ਅਸਤੀਫਾ ਦੇਵੇ ਮੁੱਖ ਮੰਤਰੀ। ਮੁੱਖ ਮੰਤਰੀ ਸਾਹਿਬ, ਆਪਣੀ ਗਲਤੀ ਮੰਨੋ ਕਿ ਤੁਹਾਡੇ ਨਲਾਇਕੀ ਅਫਸਰਾਂ ਨੇ ਤੁਹਾਡਾ ਬੇੜਾ ਗਰਕ ਕਰ ਦਿੱਤਾ।
ਉਹ ਕਹਿੰਦੇ ਕਿ ਤੁਸੀਂ ਕੰਮ ਨਹੀਂ ਕੀਤਾ, ਅੱਜ ਮਜਬੂਰਨ ਜਿਹੜਾ ਹੈ ਮੈਨੂੰ ਜਲੰਧਰ 'ਚ ਘਰ ਲੈਣਾ ਪਿਆ ਔਰ ਇੱਥੇ ਆ ਕੇ ਲੋਕਾਂ ਦੇ ਕੰਮ ਕਰਾਉਣੇ ਪੈ ਰਹੇ ਆ ਔਰ ਲੋਕ ਮੈਨੂੰ ਮਿਲਣ ਆ ਰਹੇ ਸਨ।
ਉਹ ਤੇ ਲੱਗੂ ਤੇਰਾਂ ਤੋਂ ਬਾਅਦ ਪਤਾ ਕਿ ਮੁੱਖ ਮੰਤਰੀ ਕਿੱਥੇ ਰਹਿੰਦਾ, ਕਿੱਥੇ ਨਹੀਂ ਰਹਿੰਦਾ, ਠੀਕ ਹੈ ਨਹੀਂ? ਬਾਕੀ ਮੁੱਖ ਮੰਤਰੀ ਸਾਨੂੰ ਮੈਂ ਇਹੀ ਕਹਾਂਗਾ ਕਿ ਜਿੰਨੇ ਕਿ ਮਾੜੇ ਕਰਮ ਤੁਸੀਂ ਮੇਰੇ ਤੇ ਇਲਜ਼ਾਮ ਲਗਾ ਰਹੇ ਹੋ, ਮੇਰੀ ਤੇ ਜਿਹੜੀ ਤਾਕਤ ਜਲੰਧਰ ਵੈਸਟ 'ਚ ਹੀ, ਜਲੰਧਰ ਸੈਂਟਰ 'ਚ ਕੌਣ ਚਲਾ ਰਿਹਾ, ਜਲੰਧਰ ਨੌਰਥ 'ਚ ਕੌਣ ਚਲਾ ਰਿਹਾ, ਜਲੰਧਰ ਕੈਂਟ 'ਚ ਕੌਣ ਚਲਾ ਰਿਹਾ, ਕਰਤਾਰਪੁਰ ਹਲਕੇ ਦੇ ਵਿੱਚ ਕੌਣ ਚਲਾ ਰਿਹਾ, ਆਦਮਪੁਰ ਹਲਕੇ 'ਚ ਕੌਣ ਚਲਾ ਰਿਹਾ? ਲੋਕ ਜਵਾਬ ਪੁੱਛਦੇ ਤੁਹਾਨੂੰ। ਜੇ ਸਾਰੇ ਸ਼ਹਿਰ 'ਚ Sheetal Angural ਦੀ ਤਾਕਤ ਹੈ, ਮੇਰਾ ਹੀ ਸਾਰੇ ਸ਼ਹਿਰ ਦੇ ਵਿੱਚ ਦਬਦਬਾ ਹੈ, ਫਿਰ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਤੁਹਾਨੂੰ ਬਹਿਣਾ ਚਾਹੀਦਾ। ਇਸ ਕਰਕੇ ਆਪਣੇ ਆਪ 'ਚ ਆਪਣੀ ਗਲਤੀ ਮੰਨਣੀ ਚਾਹੀਦੀ ਹੈ। ਅਗਰ ਇਹਨਾਂ ਨੇ ਕੰਮ ਕੀਤੇ ਹੁੰਦੇ ਤੇ ਲੋਕਾਂ ਨੇ ਇਹਨਾਂ ਨੂੰ ਵੋਟ ਦੇ ਦੇਣੀ ਸੀ। ਇਹ ਤਾਂ ਕਹਿੰਦੇ ਸਾਨੂੰ ਇੱਕ ਸਾਲ ਦਾ ਟਾਈਮ ਦੇ ਦਿਓ, ਇੱਕ ਮਹੀਨੇ ਦਾ ਟਾਈਮ ਦੇ ਦਿਓ, ਨਸ਼ਾ ਖਤਮ ਕਰ ਦਿਆਂਗੇ। ਅਗਰ ਪੰਜਾਬ 'ਚ ਭਗਵੰਤ ਮਾਨ ਮੁੱਖ ਮੰਤਰੀ ਬਣ ਗਏ, ਕੇਜਰੀਵਾਲ ਕਹਿੰਦਾ ਸੀ ਇੱਕ ਮਹੀਨੇ ਮੈਂ ਨਸ਼ਾ ਖਤਮ ਕਰਾਂਗੇ, ਅੱਜ ਉਨੱਤੀ ਮਹੀਨੇ ਹੋ ਗਏ ਸਰਕਾਰ ਨੂੰ, ਉਨੱਤੀ ਗੁਣਾ ਜ਼ਿਆਦਾ ਨਸ਼ਾ ਹੋ ਗਿਆ। ਅੱਜ ਗਲੀ ਗਲੀ ਘਰ ਘਰ ਨਸ਼ਾ ਵਿਕ ਰਿਹਾ। ਕੌਣ ਵਿਕਾ ਰਿਹਾ ਉਹ? ਅਫਸਰ।
ਪਰ ਦੂਜੀ ਗੱਲ ਉਹ ਕਹਿ ਰਹੇ ਚੰਗਾ ਹੋਇਆ ਕਿ ਸਾਨੂੰ ਛੱਡ ਕੇ ਚਲੇ ਗਏ, ਹੁਣ ਸਾਨੂੰ ਕੰਮ ਕਰਾਉਣ ਦਾ ਮੌਕਾ ਮਿਲੇਗਾ।
ਮੈਂ ਕਹਿੰਦਾ ਕਿ ਇਹ ਜਿਹੜੀ ਚੁਟਕਲੇਬਾਜ਼ੀ ਗੱਲਾਂ ਲੋਕ ਸੁਣ ਸੁਣ ਕੇ ਤੰਗ ਦੁਖੀ ਹੋ ਗਏ ਆ। ਕਦੋਂ ਕਰਾਓਗੇ? ਮੈਂ ਕਹਿੰਦਾ ਮੇਰੇ ਹਲਕੇ, ਮੈਂ ਕਹਿੰਦਾ ਹਾਂ, ਜੇ ਨਹੀਂ ਜੇ ਫਿਰ ਜੇ ਨਹੀਂ ਬਣੇਗਾ ਫਿਰ ਕੀ ਕਰਨਗੇ?
ਉਹ ਕਹਿੰਦੇ ਬਸ ਹੁਣ ਸਾਡਾ ਐਮਐਲਏ ਬਣ ਜਾਣਾ ਮਹਿੰਦਰ ਭਗਤ, ਐਮਐਲਏ ਬਣ ਜਾਣੇ ਤੇ ਉਸ ਤੋਂ ਬਾਅਦ ਕੰਮ ਹੀ ਹੋਣੇ।
ਫਿਰ ਕੀ ਕਰਨਗੇ? ਫਿਰ ਲੋਕਾਂ ਨੂੰ ਇਹਨਾਂ ਦਾ ਸਜ਼ਾ ਦੇਣਗੇ, ਫਿਰ ਤਾਲਿਬਾਨ ਭੇਜ ਦਈਏ ਲੋਕ। ਮੈਂ ਕਹਿੰਦਾ ਮੇਰੇ ਹਲਕੇ ਦਾ ਤੇ ਐਮਐਲਏ ਬਣਨਾ ਨਹੀਂ ਬਣਨਾ, ਜਿੱਥੇ ਤੁਹਾਡੇ ਐਮਐਲਏ ਮੈਨੂੰ ਉੱਥੇ ਦਾ ਕੰਮ ਦਿਖਾ ਦਿਓ। ਸੈਂਟਰ ਜਨਾਂ ਦਾ ਐਮਐਲਏ ਰਮਨ ਅਰੋੜਾ ਆ, ਚਲੋ ਚਲੀਏ ਦੇਖਾ ਜੀ ਕੰਮ ਜਾ ਕੇ। ਜਿੱਥੇ ਅੱਜ ਬਾਕੀ ਜਿਹੜੇ ਹਲਕੇ ਆ, ਆਪਾਂ ਉਹ ਉਹਦਾ ਕੰਮ ਹੀ ਦਿਖਾ ਦਿਓ। ਮੁੱਖ ਮੰਤਰੀ ਨੂੰ ਕੱਲ੍ਹ ਵੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਬੇਨਤੀ ਕਰਨ ਲੱਗਾ ਕਿ ਜਿਹੜੀ ਤੁਹਾਡੀ ਤਰਤਾਲੀ ਹਜ਼ਾਰ ਨੌਕਰੀ ਹੈ, ਮੈਨੂੰ ਇੱਕ ਲਿਸਟ ਦੇ ਦਿਓ ਕਿ ਜਲੰਧਰ ਸ਼ਹਿਰ ਦੇ ਵਿੱਚ ਵੈਸਟ ਨੂੰ ਨੌਕਰੀ ਨਹੀਂ ਮਿਲੀ, ਬਾਕੀ ਨੂੰ ਮੈਂ ਦੇ ਦਿੱਤੀ ਹੈ, ਕਿ ਸੈਂਟਰ ਨੂੰ ਦੇਤੀਆਂ, ਆਦਮਪੁਰ ਦੇਤੀਆਂ, ਮੈਂ ਕੈਂਟ 'ਚ ਦੇਤੀਆਂ, ਕਰਤਾਰਪੁਰ 'ਚ ਦੇਤੀਆਂ। ਜਿਹੜੀਆਂ ਨੌਕਰੀਆਂ ਦਿੱਤੀਆਂ ਉਹਦੀ ਲਿਸਟ ਜ਼ਰੂਰ ਦੇਣ ਮੈਨੂੰ ਕਿ ਜਲੰਧਰ ਦੇ ਲੋਕ ਜਵਾਬ ਚਾਹੁੰਦੇ ਆ, ਉਹਨਾਂ ਦੇ ਨਾਮ ਉਹਨਾਂ ਦੇ ਪਤੇ ਨਾਲ ਦੇਣ। ਸਿਰਫ ਤੇ ਸਿਰਫ ਝੂਠ ਦਾ ਪੁਲਿੰਦਾ ਕਿ ਅਸੀਂ ਸਕੂਲ ਦੇਵਾਂਗੇ, ਕਾਲਜ ਦੇਵਾਂਗੇ, ਹਸਪੀਟਲ ਦੇਵਾਂਗੇ। ਕਿੱਥੇ ਗਏ ਅੱਜ? ਕਿੱਥੇ ਗਏ ਉਹ ਵਾਅਦੇ? ਹਰ ਮਾਹ ਹਜ਼ਾਰ ਰੁਪਏ ਡਿਗਰੀ
ਕਹਿੰਦੇ ਪੂਰੇ ਕੀਤੇ ਆ ਜੀ, ਅਸੀਂ ਸਾਰੇ ਪੂਰੇ ਕੀਤੇ ਵਾਅਦੇ। ਕਹਿੰਦੇ ਨੌਕਰੀਆਂ ਵੀ ਦੇ ਦਿੱਤੀਆਂ ਆਮ ਘਰਾਂ ਦੇ ਬੱਚਿਆਂ ਨੂੰ, ਸਮਾਰਟ ਸਿਟੀ ਸਕੂਲ ਵੀ ਖੋਲ੍ਹ ਦਿੱਤੇ ਆ, ਸਮਾਰਟ ਸਕੂਲ ਵੀ ਬਣ ਗਏ ਆ, ਪੰਜਾਬ ਦੇ ਵਿੱਚ ਨਸ਼ਾ ਪੱਤਾ ਵੀ ਖਤਮ ਹੋ ਗਿਆ, ਇੱਥੋਂ ਤੱਕ ਕਿ ਬਿਜਲੀ ਮਹਿਕਮਾ ਕਹਿੰਦੇ ਪ੍ਰੋਫਿਟ 'ਚ ਆ ਗਿਆ।
ਵਾਅਦੇ। ਤੇ ਜੇ ਸਾਰਾ ਕੁਝ ਕਰਤਾ ਤੇ ਨੱਬੇ ਐਮਐਲਏ, ਮੁੱਖ ਮੰਤਰੀ, ਧਰਮ ਪਤਨੀ, ਭੈਣ, ਪੈਂਤੀ ਚੇਅਰਮੈਨ ਗਲੀ ਗਲੀ ਧੱਕੇ ਕਿਉਂ ਖਾਣ ਡੇ ਆ? ਇੱਕ ਗਰੀਬ ਘਰ ਦਾ ਬੱਚਾ ਇੱਕ ਐਮਐਲਏ, ਇੱਕ ਐਮਐਲਏ ਦੇ ਖਿਲਾਫ ਪ੍ਰਚਾਰ ਕਰਨ ਦੇ ਲਈ ਨੱਬੇ ਐਮਐਲਏ। ਥੋੜ੍ਹੀ ਬਹੁਤੀ ਸ਼ਰਮ ਚਾਹੀਦੀ। ਜੇ ਕੁਛ ਕੀਤਾ ਹੁੰਦਾ ਨਾ, ਲੋਕਾਂ ਕੋਲੋਂ ਭੀਖ ਮੰਗਣੀ ਨਾ ਪੈਂਦੀ ਅੱਜ।
ਉਹ ਕਹਿੰਦੇ ਤੁਸੀਂ ਕੁਝ ਨਹੀਂ ਕੀਤਾ, ਤੁਹਾਨੂੰ ਆਉਣਾ ਪਿਆ।
ਹਾਂ, ਮੈਂ ਜੋ ਕੀਤਾ ਲੋਕਾਂ ਦੇ ਉੱਤੇ, ਮੇਰਾ ਜਵਾਬ ਲੋਕ ਦਸ ਤਰੀਕ ਦੇਣਗੇ ਕਿ ਮੈਂ ਲੋਕਾਂ ਨੂੰ ਕਿੰਨਾ ਪਿਆਰ ਕਰਦਾ।
ਹੂੰ।
ਤੁਸੀਂ ਜੋ ਕਰ ਰਹੇ ਹੋ ਅੱਜ, ਗੁੰਡਾ, ਬਦਮਾਸ਼, ਮਾਫੀਆ, ਅੱਜ ਉਹਨਾਂ ਨੂੰ ਸਰੋਪੇ ਪਾ ਰਹੇ ਹੋ, ਅੱਜ ਬੂਥ ਦੇ ਦੇ ਰਹੇ ਹੋ, ਅੱਜ ਉਹਨਾਂ ਲੋਕਾਂ ਨੂੰ ਜਲਸੇ ਕਰਾ ਰਹੀ ਪੁਲਿਸ, ਅੱਜ ਸਰਕਾਰ ਜਾ ਕੇ ਜਲਸੇ ਕਰਾ ਰਹੀ ਹੈ। ਸ਼ਰਮ ਚਾਹੀਦੀ ਹੈ। ਹਰ ਚੀਜ਼ ਲੋਕ ਦੇਖ ਰਹੇ ਆ, ਹਰ ਚੀਜ਼ ਲੋਕ ਨੋਟ ਕਰ ਰਹੇ ਆ।
ਅੱਛਾ, ਇੱਕ ਹੋਰ ਚੀਜ਼ ਹੈ ਕਿ ਜਿਸ ਤਰੀਕੇ ਦੀ ਇਸ ਵਾਰ ਇਲੈਕਸ਼ਨ ਦੇਖਣ ਨੂੰ ਮਿਲੀ ਹੈ ਕਿ ਕੇਂਦਰ ਬਿੰਦੂ ਤੁਸੀਂ ਰਹੇ ਹੋ, ਸਾਰਾ ਧਿਆਨ ਹੀ ਜਿਹੜਾ ਹੈ ਸਿਆਸੀ ਪਾਰਟੀਆਂ ਦਾ ਤੁਹਾਡੇ ਵੱਲ ਰਿਹਾ। ਤੁਸੀਂ ਆਖਿਰਕਾਰ ਕੀ ਇਸ ਤਰ੍ਹਾਂ ਦੀ ਚੀਜ਼ ਹੈ ਸ਼ੀਤਲ ਅੰਗੁਰਾਲ ਜਿਸ ਕਰਕੇ ਕਿ ਸਾਰਾ ਅਟਰੈਕਸ਼ਨ ਹੀ ਤੁਹਾਡੇ ਵੱਲ ਹੈ?
ਸਹੀ ਮਾਇਨੇ ਤੇ ਰਾਜਨੀਤੀ ਦਾ ਲੋਕ ਵਿਸ਼ਵਾਸ ਕਰਨਾ ਬੰਦ ਕਰ ਦੇਣਗੇ। ਇੱਦਾਂ ਦੇ ਹਾਲਾਤ ਬਣ ਗਏ, ਲੋਕ ਕਿਸੇ ਰਾਜਨੀਤੀ ਬੰਦੇ ਦਾ ਵਿਸ਼ਵਾਸ ਨਹੀਂ ਕਰਨਗੇ। ਸੱਚੀ ਕਹਿ ਰਿਹਾ, ਜਿੰਨੀ ਗੰਦੀ ਰਾਜਨੀਤੀ ਭਗਵੰਤ ਮਾਨ ਜੀ ਨੇ ਕਰ ਦਿੱਤੀ ਹੈ ਨਾ, ਲੋਕਾਂ ਦਾ ਅੱਜ ਮਨੋਬਲ ਟੁੱਟ ਗਿਆ। ਜਿਹੜੇ ਲੋਕ ਮੇਰੇ ਹਲਕੇ 'ਚ ਨਸ਼ਾ ਵੇਚਦੇ ਆ, ਜਿਨ੍ਹਾਂ ਲੋਕਾਂ ਦੇ ਖਿਲਾਫ ਮੈਂ ਬੋਲਦਾ ਸੀ ਕਿ ਇਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੱਟੋ, ਅੱਜ ਉਹਨਾਂ ਲੋਕਾਂ ਨੂੰ ਸਰੋਪੇ ਪੈ ਗਏ। ਅੱਜ ਉਹਨਾਂ ਲੋਕਾਂ ਦੇ ਬੋਰਡ ਲੱਗ ਗਏ ਆ, ਅੱਜ ਉਹਨਾਂ ਲੋਕਾਂ ਦੇ ਹੋਰਡਿੰਗ ਲੱਗ ਗਏ ਆ। ਜਿਹੜੇ ਲੋਕ ਮਾਫੀਆ ਨਾਲ ਜੁੜੇ ਆ, ਜਿਹੜੇ ਲੋਕ ਇਸ ਮੇਰੇ ਹਲਕੇ ਦੜਾ ਸੱਟਾ ਚਲਾਉਂਦੇ ਆ, ਜਿਨ੍ਹਾਂ ਦੇ ਉੱਤੇ ਮੁਕੱਦਮੇ ਦਰਜ ਆ ਦੜੇ ਸੱਟਿਆਂ ਦੇ, ਅੱਜ ਉਹ ਲੋਕ ਸਟੇਜਾਂ ਚਲਾ ਰਹੇ ਆ, ਸਟੇਜਾਂ ਲਗਾ ਰਹੇ ਆ। ਅੱਜ ਉਹ ਲੋਕ ਆਮ ਆਦਮੀ ਦੇ ਜਲਸੇ ਕਰਾ ਰਹੇ ਆ। ਉਹ ਲੋਕ ਕਿੱਥੋਂ ਵੀ ਤਰੱਕੀ ਕਰਾਉਣਗੇ? ਅੱਜ ਮੈਨੂੰ ਜਦੋਂ ਮੇਰੇ ਕੋਲ ਲੋਕ ਆ ਕੇ ਰੋਂਦੇ ਆ ਨਾ ਕਿ ਅਸੀਂ ਤੇ ਪਹਿਲੇ ਘੱਟ ਡਰਦੇ ਸੀ, ਹੁਣ ਜ਼ਿਆਦਾ ਡਰਨ ਲੱਗ ਗਏ ਆ, ਹੁਣ ਤੇ ਭਗਵੰਤ ਮਾਨ ਨੇ ਉਹਨਾਂ ਨੂੰ ਖੁੱਲ੍ਹੀ ਛੂਟ ਦੇ ਦਿੱਤੀ ਹੈ।
ਪਰ ਹੁਣ ਇੱਕ Pen Drive ਜਿਹੜੀ ਤੁਸੀਂ ਜਾਰੀ ਕੀਤੀ ਹੈ, ਆਖਿਰਕਾਰ ਉਹਦਾ ਰਾਜ਼ ਕੀ ਹੈ, ਕਿਵੇਂ ਖੁੱਲੇਗਾ? ਕਿਉਂਕਿ ਤੁਸੀਂ ਬਹੁਤ ਵੱਡੇ ਪੱਧਰ ਤੇ ਲਾਈਵ ਹੋ ਕੇ ਕਹਿੰਦੇ ਰਹੇ ਕਿ ਮੈਂ ਪੰਜ ਤਰੀਕ ਨੂੰ ਖੁਲਾਸਾ ਕਰਾਂਗਾ, ਲੇਕਿਨ ਚਾਰ ਤਰੀਕ ਨੂੰ ਤੁਸੀਂ ਜਾਂਦੇ ਹੋ, ਇੱਕ ਤਰ੍ਹਾਂ ਦਾ ਉੱਥੇ ਜਾ ਕੇ Pen Drive ਕੱਢਦੇ ਹੋ, ਤਾਂ ਉਸ ਤੋਂ ਬਾਅਦ ਉਹ ਇਸ਼ੂ ਵੀ ਖਤਮ ਹੋ ਜਾਂਦਾ। ਕਿਤੇ ਸਮਝਦੇ ਹੋ ਕਿ ਉਹ ਗੱਲਾਂ ਕਿਤੇ ਨਾ ਕਿਤੇ ਲੁਕਾਈਆਂ ਜਾ ਰਹੀਆਂ ਤੁਹਾਡੇ ਵੱਲੋਂ?
ਕੋਈ ਵੀ ਇਸ਼ੂ ਨਹੀਂ ਰੁਕਿਆ, ਨਾ ਰੁਕੇਗਾ, ਨਾ ਕੋਈ ਰੋਕ ਸਕਦਾ।
ਹੂੰ
ਮੈਂ ਰਵਾਂ ਨਾ ਰਵਾਂ, ਇਹ ਜਿਹੜੇ ਇਸ਼ੂ ਹੈ ਜਨਤਾ ਚ ਆਉਣਗੇ। ਪਰ ਇੱਕ ਚੀਜ਼ ਉਹਦੀ ਕੀ ਹੈ, ਮੁੱਖ ਮੰਤਰੀ ਸਾਹਿਬ ਨੂੰ ਮੈਂ ਇੱਕ ਰਿਕੁਐਸਟ ਕੀਤੀ ਸੀ ਕਿ ਤੁਸੀਂ ਹੀ ਖੁਦ, ਤੁਹਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਕਹਿੰਦੇ ਰਹੇ ਆ, अगर आपको कोई रिश्वत दे उसका स्टिंग करो, अगर आपको रिश्वत देने की कोई कोशिश करे उसका स्टिंग करो।
ਹੂੰ
ਮੈਂ ਤੇ ਇਹਨਾਂ ਦੇ ਐਮਐਲਏ ਦਾ ਸਟਿੰਗ ਕੀਤਾ, ਮੈਂ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਸਟਿੰਗ ਕੀਤਾ, ਤੇ ਭਗਵੰਤ ਮਾਨ ਨੈਤਿਕ ਆਧਾਰ ਤੇ ਬੁਲਾ ਕਿਉਂ ਨਹੀਂ ਰਹੇ ਮੈਨੂੰ? ਮੈਂ ਵੀ ਇਸੇ ਪੰਜਾਬ ਦਾ ਬੱਚਾ ਹਾਂ, ਛੱਡ ਦਿਓ ਪਾਰਟੀ ਬਾਜੀ, ਛੱਡ ਦਿਓ ਕੈਂਡੀਡੇਟ ਵੀ, ਪਰ ਇੱਕ ਇਨਸਾਨ ਦੇ ਨਾਤੇ ਤੇ ਮੈਂ ਇਸ ਪੰਜਾਬ ਦਾ ਬੱਚਾ ਨਾ।
ਹੁਣ Pen Drive ਕਿੱਥੇ ਭਗਵੰਤ ਮਾਨ ਤੱਕ ਪਹੁੰਚੀ ਕਿ ਨਹੀਂ ਪਹੁੰਚੀ?
ਪੈਨ ਭਗਵੰਤ ਮਾਨ ਤੱਕ ਉਹ Pen Drive ਬੜੀ ਜਲਦੀ ਪਹੁੰਚੇ ਜਾ ਰਹੀ ਹੈ। ਭਗਵੰਤ ਮਾਨ ਅਜੇ ਵੀ ਮੈਂ ਉਹਨਾਂ ਨੂੰ ਸਮੇਂ ਦੇ ਰਿਹਾ, ਕਿਸੇ ਵੀ ਜਲਸੇ 'ਚ, ਕਿਸੇ ਵੀ ਰੈਲੀ 'ਚ, ਕਿਸੇ ਵੀ ਜਗ੍ਹਾ ਦੇ ਉੱਤੇ ਮੈਨੂੰ ਬੁਲਾ ਲੈਣ ਤੇ ਵਧੀਆ ਰਹੇਗਾ। ਨਹੀਂ ਤੇ ਜਿਸ ਦਿਨ ਇਹ ਘੜਾ ਭਰ ਗਿਆ, ਜਦੋਂ ਘੜਾ ਕਦੇ ਭਰ ਜਾਏ ਨਾ ਜਾਨ ਉਹ 'ਚ ਹੋਰ ਪਾਣੀ ਪਾਈਏ ਤੇ ਘੜਾ ਫਟ ਜਾਂਦਾ। ਘੜਾ ਕਿਤੇ ਫਟ ਨਾ ਜਾਵੇ, ਫਿਰ ਬਾਅਦ 'ਚ ਤੁਸੀਂ ਜਵਾਬਦੇਹੀ ਤੁਸੀਂ ਹੋ ਕਿ ਤੁਹਾਡਾ ਐਮਐਲਏ ਕਿੱਦਾਂ ਦੀਆਂ ਗੱਲਾਂ ਮੇਰੇ ਨਾਲ ਕਰ ਰਿਹਾ, ਕਿੱਦਾਂ ਦੇ ਉਹ ਲੋਕ ਜਿਹੜੇ ਕਹਿ ਰਹੇ ਆ ਕਿ ਪੰਜਾਬ ਦਾ ਬੇੜਾ ਗਰਕ ਕਰ ਰਹੇ ਆ। ਇਹ ਤੁਸੀਂ ਕਲੀਅਰ ਕਰੋਗੇ ਕਿ ਤੁਹਾਡਾ ਪਰਿ- ਪਰਿਵਾਰ ਉਹ 'ਚ ਹੈ ਕਿ ਨਹੀਂ ਹੈ। ਮੇਰੇ ਨਾਲ ਤੁਹਾਡੇ ਪਰਿਵਾਰ ਦੀ ਗੱਲ ਕੋਈ ਨਹੀਂ ਹੋਈ। ਮੇਰੇ ਕੋਲ ਤੁਹਾਡੇ ਇੱਕ ਐਮਐਲਏ ਦੀ ਆਡੀਓ ਹੈ ਜਿਹੜੀ ਮੈਂ ਸਟਿੰਗ ਕਰਕੇ ਜਨਤਾ 'ਚ ਲੈ ਕੇ ਆ ਰਿਹਾ, ਬੜੀ ਜਲਦੀ ਲੈ ਕੇ ਆ ਰਿਹਾ।
ਪਰ ਉਹ ਗੱਲ ਐ ਉਹ ਵੀ ਡੀਰੇਲ ਹੋ ਗਿਆ ਨਾ। ਚਾਰ ਤਰੀਕ ਨੂੰ ਤੁਸੀਂ ਕਰਤਾ, ਪੰਜ ਤਰੀਕ ਨਾਲ ਤੁਸੀਂ ਸਮਾਂ ਦਿੱਤਾ ਸੀ, ਚਾਰ ਨੂੰ ਤੁਸੀਂ ਸਟੇਜ ਲਗਾ ਲਈ, ਉਹ ਸਭ ਕੁਝ ਉਹ ਹੌਸ਼-ਪੌਸ਼ ਜਿਹਾ ਹੋ ਗਿਆ। ਹੁਣ ਉਹ ਗੱਲ ਕਿੱਧਰ ਨੂੰ ਜਾ ਰਹੀ ਹੈ, ਗੱਲ ਸਮਝ ਨਹੀਂ ਆ ਰਹੀ।
ਕੋਈ ਵੀ ਹੋਸ਼-ਪੋਸ਼ ਨਹੀਂ ਹੋਇਆ। ਮੇਰਾ ਪੰਜ ਤਰੀਕ ਦਾ ਸਮੇਂ ਸੀ। ਮੁੱਖ ਮੰਤਰੀ ਨੇ ਮੈਨੂੰ ਚੈਲੰਜ ਕੀਤਾ, ਮੁੱਖ ਮੰਤਰੀ ਨੇ ਮੈਨੂੰ ਮੈਨੂੰ ਲਲਕਾਰਿਆ ਸੀ, ਉਹ ਜਾ ਉਹ ਸ਼ੀਤਲ ਸਾਹ ਕਿਹੜਾ ਪੰਜ ਨੂੰ ਕਰਨਾ, ਤੂੰ ਚਾਰ ਨੂੰ ਕੱਢ, ਚਾਰ ਨੂੰ ਕੱਢ, ਅੱਜ ਕੱਢ, ਅੱਜ ਨਹੀਂ ਹੁਣੇ ਹੀ ਕੱਢ। ਤੇ ਮੈਂ ਤੇ ਫਿਰ ਸਮੇਂ ਦਿੱਤਾ ਸੀ, ਆ ਜਾਓ ਮੁੱਖ ਮੰਤਰੀ ਸਾਹਿਬ, ਤੁਸੀਂ ਗਲੀਆਂ 'ਚ ਘੁੰਮ ਰਹੇ ਹੋ, ਮੇਰੇ ਲਾਗੇ ਛਾਗੇ ਘੁੰਮ ਕੇ ਗਏ ਆ ਤੇ ਆਏ ਕੋ ਨਹੀਂ ਮੇਰੇ ਕੋਲ। ਮੈਂ ਤੇ ਇੱਕ ਘੰਟਾ ਵੇਟ ਕੀਤੀ ਉਹਨਾਂ ਦੀ, ਇੰਤਜ਼ਾਰ ਕੀਤਾ ਮੁੱਖ ਮੰਤਰੀ ਦਾ ਇੱਕ ਘੰਟਾ। ਤੇ ਮੈਂ ਹਜੇ ਵੀ ਕਹਿ ਰਿਹਾ ਕਿ ਮੇਰਾ ਸਫ਼ਰ ਨਾ ਤੋੜਿਓ। ਤੁਸੀਂ ਜਵਾਬਦੇਹੀ ਤੁਸੀਂ ਹੋ ਪੰਜਾਬ ਨੂੰ, ਪੰਜਾਬ ਦੇ ਲੋਕ। ਅੱਜ ਤੁਸੀਂ ਲੋਕਾਂ ਦਾ ਧਿਆਨ ਭਟਕਾ ਰਹੇ ਹੋ, ਤੁਸੀਂ ਮੁੱਦਿਆਂ ਦੀ ਗੱਲ ਨਹੀਂ ਕਰ ਰਹੇ। ਵੋਟ ਲੈਣ ਦਾ ਅਧਿਕਾਰ ਮੁੱਦਿਆਂ ਦੇ ਉੱਤੇ ਹੈ। ਅਗਰ ਤੁਸੀਂ ਕੰਮ ਕੀਤੇ ਚੰਗੇ, ਤੁਹਾਡੇ ਕੰਮ ਤੇ ਹੋਏ ਹੁੰਦੇ, ਤੁਹਾਨੂੰ ਗਲੀ 'ਚ ਨਾ ਆਉਣ ਦੀ ਲੋੜ ਪੈਂਦੀ, ਚੰਡੀਗੜ੍ਹ ਬੈਠ ਕੇ ਤੁਸੀਂ ਇਲੈਕਸ਼ਨ ਜਿੱਤ ਜਾਂਦੇ।
ਕਹਿੰਦੇ ਵਧੀਆ ਐਮਐਲਏ ਇਸ ਵੇਲੇ ਲੈ ਕੇ ਆਵਾਂਗੇ, ਸਭ ਤੋਂ ਸ਼ਰੀਫ ਐਮਐਲਏ ਕਹਿੰਦੇ ਅਗਰ ਹੈ ਤੇ ਭਗਤ ਪਰਿਵਾਰ ਹੈ।
ਚਲੋ ਮੈਂ ਕਹਿੰਦਾ ਕਿ ਜਿੱਦਾਂ ਦੇ ਉਹ ਸ਼ਰੀਫ ਹੈ, ਜਿੱਦਾਂ ਦੇ ਉਹ ਲੋਕ ਹੈ, ਇਹ ਪਬਲਿਕ 'ਚ ਪੁੱਛਣਾ ਸੀ ਨਾ ਲੋਕਾਂ 'ਚ ਜਾ ਕੇ। ਦੋ ਵਾਰ ਲੋਕ ਪਹਿਲੇ ਵੀ ਉਹਨਾਂ ਨੂੰ ਨਕਾਰ ਚੁੱਕੇ ਆ। ਅਗਰ ਉਹ ਲੋਕ ਕਾਬਿਲ ਹੁੰਦੇ ਤਾਂ ਐਮਐਲਏ ਬਣ ਜਾਂਦੇ। ਦੋ ਵਾਰੀ ਲੋਕ ਪਹਿਲੇ ਵੀ ਇਲੈਕਸ਼ਨ ਉਹਨਾਂ ਨੂੰ ਹਰਾ ਚੁੱਕੇ ਆ ਦੋ ਵਾਰੀ, ਕਿਉਂਕਿ ਉਹਨਾਂ ਦੇ ਪਿਤਾ ਜੀ ਨੂੰ ਬਹੁਤ ਵੱਡੀ ਪਦਵੀ ਦਿੱਤੀ ਸੀ ਭਾਰਤੀ ਜਨਤਾ ਪਾਰਟੀ ਨੇ, ਪਰ ਉਹਨਾਂ ਦੇ ਬੇਟੇ ਨੇ ਹੀ ਉਹਨੂੰ ਚਲਾਇਆ। ਜਦੋਂ ਚਲਾਇਆ, ਇਸ ਵੈਸਟ ਦਾ ਬੇੜਾ ਗਰਕ ਕੀਤਾ। ਇਸ ਵੈਸਟ ਦੇ ਵਿੱਚ ਕੋਈ ਨੌਕਰੀ ਨਹੀਂ ਦਿੱਤੀ, ਕੋਈ ਸਕੂਲ ਨਹੀਂ ਦਿੱਤਾ, ਕੋਈ ਕਾਲਜ ਨਹੀਂ ਦਿੱਤਾ, ਇਸ ਵੈਸਟ ਦੀ ਕੋਈ ਤਰੱਕੀ ਨਹੀਂ ਕਰਾਈ। ਠੀਕ ਹੈ, ਉਹ ਆਪਣੇ ਸਮਾਜ ਦੇ ਲਈ ਕੁਝ ਨਹੀਂ ਕਰ ਪਾਏ। ਜਿਹੜਾ ਭਗਤ ਸਮਾਜ ਅੱਜ ਕਹਿੰਦੇ ਆ ਕਿ ਮੇਰਾ ਭਗਤ ਸਮਾਜ ਹੈ, ਪਰ ਮੇਰੇ ਲਈ ਤੇ ਸਾਰਾ ਇੱਕੋ ਹੀ ਸਾਡਾ ਪਰਿਵਾਰ ਹੈ। ਨਾ ਮੇਰਾ ਕੋਈ ਭਗਤ ਸਮਾਜ ਆ, ਅਸੀਂ ਕੋਈ ਵੰਡੇ ਨਹੀਂ ਹੈ, ਅਸੀਂ ਇੱਕੋ ਹੀ ਹੈ। ਨੌ ਮਾਸ ਦਾ ਰਿਸ਼ਤਾ ਮੇਰਾ, ਅਸੀਂ ਸਿਆਲਕੋਟੀ ਭੈਣ ਭਰਾ ਹੈ, ਅਸੀਂ ਇੱਕ ਦੂਸਰੇ ਦੁੱਖ ਦੇ ਸੁੱਖ ਦੇ ਸਾਥੀ ਹੈ। ਪਰ ਇਹਨਾਂ ਨੇ ਬਰਾਦਰੀ ਬਾਜ ਵੰਡਿਆ ਅੱਜ ਕਿ ਮੈਂ ਭਗਤ ਸਮਾਜ ਦਾ ਬੱਚਾ, ਮੈਨੂੰ ਵੋਟ ਪਾਓ। ਪਰ ਜਦੋਂ ਲੋਕਾਂ ਨੇ ਤੁਹਾਨੂੰ ਮੰਤਰੀ ਬਣਾਇਆ, ਤੁਹਾਡੇ ਪਿਤਾ ਜੀ ਨੂੰ, ਤੁਸੀਂ ਕੀ ਦਿੱਤਾ ਭਗਤ ਸਮਾਜ ਨੂੰ?
ਤੁਸੀਂ ਭਗਤ ਸਮਾਜ ਲਈ ਕੀ ਕੀਤਾ? ਲਿਆ ਕੇ ਆਓ। ਅਗਰ ਜਿਸ ਬੰਦੇ ਨੂੰ ਐਡੀ ਵੱਡੀ ਪਦਵੀ ਮਿਲੀ ਹੋਵੇ ਤੇ ਜ਼ੀਰੋ ਰਿਪੋਰਟ ਹੋਵੇ, ਦੋ ਵਾਰੀ ਲੋਕਾਂ ਨੇ ਨਕਾਰਿਆ ਹੋਵੇ, ਤੇ ਇਹ ਕਹਿ ਰਹੇ ਅਸੀਂ ਕੈਂਡੀਡੇਟ। ਹਾਂ, ਇੱਕ ਪਾਸੋਂ ਕੈਂਡੀਡੇਟ ਬਹੁਤ ਵਧੀਆ, ਇੱਕ ਪਾਸੋਂ ਕੈਂਡੀਡੇਟ ਬਹੁਤ ਵਧੀਆ। ਇੱਕੀ ਲੋਕਾਂ ਨੇ ਟਿਕਟ ਅਪਲਾਈ ਕੀਤੀ ਸੀ, ਆਮ ਘਰਾਂ ਦੇ ਲੋਕਾਂ ਨੇ, ਆਮ ਆਦਮੀ ਪਾਰਟੀ ਦੇ ਲੋਕਾਂ ਨੇ ਟਿਕਟ ਅਪਲਾਈ ਕੀਤੀ ਸੀ, ਪਰ ਟਿਕਟ ਮਿਲੀ ਕਿਹਨੂੰ? ਬਾਈਵੇਂ ਬੰਦੇ ਨੂੰ, ਉਹਨੂੰ ਜਿਹੜਾ ਕਰੋੜਪਤੀ, ਅਰਬਪਤੀ। ਅਰਬਪਤੀ ਬਣਿਆ ਕਿੱਦਾਂ, ਉਹਦੀ ਕੋਈ ਜਾਂਚ ਦਾ ਵਿਸ਼ੇ ਨਹੀਂ ਹੈ। ਅੱਜ ਉੱਥੇ ਮਹਿਲਾਂ 'ਚ ਰਹਿੰਦਾ, ਔਰ ਜਿਹੜਾ ਮਹਿਲ ਹੈ ਉਹ ਜਲੰਧਰ ਵੈਸਟ ਤੋਂ ਦਸ ਕਿਲੋਮੀਟਰ ਦੂਰ ਹੈ। ਅੱਜ ਮਹਿੰਦਰ ਭਗਤ ਜਲੰਧਰ ਵੈਸਟ ਨਹੀਂ ਰਹਿੰਦੇ। ਇਹ ਤੇ ਲੋਕ ਜਾ ਕੇ ਜੇ ਇਹ ਕਹਿੰਦੇ ਸਾਡਾ ਐਮਐਲਏ ਬਣ ਜਾਊਗਾ, ਲੋਕ ਤੇ ਤਰਾਹੀ ਤਰਾਹੀ ਕਰਨਗੇ, ਕਿਉਂਕਿ ਜਿਹੜਾ ਉਹਨਾਂ ਦਾ ਘਰ ਹੈ ਉੱਥੇ ਕਰੋੜਾਂ ਰੁਪਏ ਦੇ ਜਿਹੜੇ ਮਾਰਬਲ ਵਿਛੇ ਹੈ, ਗਲੀਚੇ ਵਿਛੇ ਹੈ। ਉੱਥੇ ਗਰੀਬਾਂ ਦਾ ਜਾਣਾ ਮਨਾ ਹੈ, ਉੱਥੇ ਕੋਈ ਗਰੀਬ ਨਹੀਂ ਜਾ ਸਕਦਾ। ਇਸ ਕਰਕੇ ਮਾਨ ਸਾਹਿਬ, ਤੁਸੀਂ ਜਿਹੜਾ ਕੈਂਡੀਡੇਟ ਉਤਾਰਿਆ, ਉਹ ਤੁਸੀਂ ਦੱਸ ਸਕਦੇ ਹੋ ਕਿ ਕਿਸ ਰਸਤੇ 'ਚੋਂ ਕੀ ਮਿਲਿਆ। ਪਿਛਲੇ ਰਸਤੇ 'ਚ ਕੋਈ ਆਇਆ ਕਿ ਅਗਲੇ ਰਸਤੇ 'ਚ ਕੁਝ ਆਇਆ? ਕੈਂਡੀਡੇਟ ਤੁਸੀਂ ਅਰਬਪਤੀ ਉਤਾਰਿਆ। ਗੱਲ ਤੁਸੀਂ ਆਮ ਘਰਾਂ ਦੀ ਕਰਦੇ ਸੀ, ਆਮ ਲੋਕਾਂ ਦੀ ਕਰਦੇ ਸੀ। ਅੱਜ ਅੱਜ ਕਿੱਥੇ ਗਿਆ ਜੀਤ ਲਾਲ, ਸੋਹਣ ਲਾਲ ਮਿਸਤਰੀ, ਜਿਹੜਾ ਕਹਿੰਦੇ ਤੁਸੀਂ ਅਸੀਂ ਟਿਕਟਾਂ ਦੇਵਾਂਗੇ ਮਿਸਤਰੀਆਂ ਨੂੰ, ਅਸੀਂ ਟਿਕਟਾਂ ਦੇਵਾਂਗੇ ਰਿਪੇਅਰ ਕਰਨ ਵਾਲਿਆਂ ਨੂੰ? ਅੱਜ ਕਿਉਂ ਤੁਹਾਨੂੰ ਲੱਭਿਆ ਕਰੋੜਪਤੀ ਘਰ ਦਾ ਮੁੰਡਾ? ਇਹ ਤੁਹਾਨੂੰ ਜਨਤਾ ਜਵਾਬ ਤੁਹਾਨੂੰ ਦੇਗੀ ਦਸ ਤਰੀਕ।
ਆਖਰੀ ਸਵਾਲ, ਆਮ ਆਦਮੀ ਪਾਰਟੀ ਦੀ ਕੈਂਪੇਨ ਕਰਨੀ ਜ਼ਿਆਦਾ ਔਖੀ ਸੀ ਕਿ ਬੀਜੇਪੀ ਦੀ ਜ਼ਿਆਦਾ ਔਖੀ?
ਆਮ ਆਦਮੀ ਪਾਰਟੀ ਦੀ ਅੱਜ ਜਿਹੜੇ ਲੋਕ ਹੈ।
ਨਹੀਂ, ਮੈਂ ਤੁਹਾਡੇ ਵੱਲੋਂ ਕਹਿ ਰਿਹਾ ਕਿ ਤੁਸੀਂ ਦੋਨੋਂ ਪਾਰਟੀਆਂ 'ਚ ਕੈਂਪੇਨ ਕਰਦੇ ਆਏ ਹੋ, ਕਿਹਦੇ ਵਿੱਚ ਜ਼ਿਆਦਾ ਤੁਹਾਨੂੰ ਲੋਕਾਂ ਨੇ ਪਿਆਰ ਦਿੱਤਾ ਔਰ ਕਿਹੜੀ ਜ਼ਿਆਦਾ ਟਫ ਨਿਕਲੀ?
ਆਮ ਆਦਮੀ ਪਾਰਟੀ ਦੀ ਜਿਹੜੀ ਕੰਪੇਨ ਸੀ ਉਹ ਝੂਠ ਦਾ ਪੁਲਿੰਦਾ ਸੀ। ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਸੀ, ਸਾਡੇ ਕੋਲ ਜੋ ਹੈ ਬੁਲਾ ਰਹੇ ਹੈ, ਇਹ ਝੂਠ ਹੈ। ਅਗਰ ਇਹਨਾਂ ਨੇ, ਭਾਈ ਸਾਹਿਬ, ਮੈਂ ਫਿਰ ਤੁਹਾਡੇ ਦੁਬਾਰਾ ਰਿਪੀਟ ਕਰ ਰਿਹਾ, ਅਗਰ ਇਹਨਾਂ ਨੇ ਨੌਕਰੀਆਂ ਦਿੱਤੀਆਂ, ਸਕੂਲ ਦਿੱਤੇ, ਕਾਲਜ ਦਿੱਤੇ ਆ। ਅੱਜ ਤੁਸੀਂ ਸਕੂਲਾਂ ਦੀ ਗੱਲ ਕਰ ਰਹੇ ਹੋ, ਪੁਰਾਣੇ ਸਕੂਲਾਂ ਨੂੰ ਚੂਨਾ ਕਰਕੇ, ਕਲੀ ਕਰਕੇ ਉੱਥੇ ਨਾਮ ਲਿਖਤਾ School of Eminence, School of Smart। ਨਵੇਂ ਸਕੂਲ ਅਗਰ ਭਗਵੰਤ ਮਾਨ ਨੇ ਇੱਕ ਵੀ ਪੂਰੇ ਪੰਜਾਬ 'ਚ ਬਣਾਇਆ ਹੋਵੇ, ਕੱਲ੍ਹ ਸਵੇਰੇ ਆ ਕੇ ਲਾਈਵ ਦੱਸ ਦੇਵੇ, ਉਹ ਸਕੂਲ ਦੀ ਨੀਂਹ ਰੱਖੀ ਹੈ, ਮੈਂ ਨਵਾਂ ਸਕੂਲ ਇੱਕ ਬਣਾਇਆ, ਇੱਕ ਸਕੂਲ ਵੀ ਬਣਾਇਆ ਪੂਰੇ ਪੰਜਾਬ 'ਚ, ਮੈਂ ਇਲੈਕਸ਼ਨ ਨਹੀਂ ਲੜਾਂਗਾ।
ਨਹੀਂ ਲੜੋਗੇ?
ਨਹੀਂ ਲੜਾਂਗਾ।
ਛੱਡ ਦੋਗੇ?
ਨਹੀਂ ਤੇ ਮੁੱਖ ਮੰਤਰੀ ਅਸਤੀਫਾ ਦੇਵੇ।
ਸ਼ੁਕਰੀਆ। ਸੈਸਨ Sheetal Angural ਤੋਂ ਸਿੱਧੇ ਜਵਾਬ ਜਿਹੜੇ ਨੇ ਅੱਜ ਦਿੰਦੇ ਨਜ਼ਰ ਆਏ ਨੇ। ਤਾਂ ਜੋ Pen Drive ਦਾ ਮਾਮਲਾ ਹੈ ਤੇ ਇਸ ਤੋਂ ਇਲਾਵਾ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਸਫ਼ਰ ਰਿਹਾ ਔਰ ਕੈਂਪੇਨ 'ਚ ਕਿਸ ਤਰੀਕੇ ਦੇ ਨਾਲ ਇਸ ਵੇਲੇ ਇੱਕ ਆਰ ਪਾਰ ਦੀ ਲੜਾਈ ਲੜੀ ਜਾ ਰਹੀ ਹੈ, ਔਰ Sheetal Angural ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਇਸ ਵਾਰ ਦਸ ਤਰੀਕ ਨੂੰ ਲੋਕ ਜਵਾਬ ਦੇਣਗੇ, ਲੇਕਿਨ ਬਹੁਤ ਵੱਡੇ ਸਵਾਲ ਜਿਹੜੇ ਨੇ ਉਹ ਸਰਕਾਰ ਤੋਂ ਪੁੱਛਦੇ ਨਜ਼ਰ ਆਏ ਨੇ। ਪਰ ਸਵਾਲ ਹੈ ਕਿ ਜਨਤਾ ਜਨਾਰਦਨ ਫੈਸਲਾ ਕੀ ਕਰਦੀ ਹੈ। ਦਸ ਤਰੀਕ ਨੂੰ ਜਿਹੜਾ ਫੈਸਲਾ ਹੈ ਉਹ ਲੋਕਾਂ ਦੀ ਉਂਗਲ 'ਚ ਹੈ, ਕਿਸ ਦਾ ਬਟਨ ਨੱਪਿਆ ਜਾਂਦਾ ਹੈ, ਤੇ ਤੇਰਾਂ ਤਰੀਕ ਦੇ ਨਤੀਜੇ ਜਿਹੜੇ ਨੇ ਇਹ ਸਾਫ਼ ਸਾਬਤ ਕਰ ਦੇਣਗੇ ਕਿ ਕੌਣ ਸਹੀ ਸੀ, ਕੌਣ ਗਲਤ, ਕਿਉਂਕਿ ਜਨਤਾ ਸਭ ਤੋਂ ਉੱਚੇ ਹੈ ਔਰ ਜਨਤਾ ਹੀ ਸਹੀ ਇਨਸਾਫ ਕਰਦੀ ਨਜ਼ਰ ਆਏਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Jalandhar.